ਵੇ ਤੂੰ ਕੀ ਮੇਰੇ ਨਾਲ ਜੇਦਾਂ ਚੌਬਰਾ, ਮੈਂ ਪੱਲੇ ਦੀ ਪੂਰੀ, ਨਾ ਤੇਰੇ ਘਰ ਵਿੱਚ ਦਾਣੇ ਦਿਸਦੇ, ਨਾ ਦਿਸਦੀ ਹੈ ਤੂੜੀ। ਵੇ ਟੁੱਟੀਆਂ ਖੁੰਡੀਆਂ ਮੌਲੇ ਢੱਗੇ, ਮੈਸ ਛੜੀ ਜੀ ਮੀਣੀ, ਖੇਤਾਂ ਵਿੱਚ ਤੇਰੇ ਕਣਕ ਨਹੀਂ ਹੁੰਦੀ ਮਾੜੀ ਟਿੱਬਿਆਂ ਦੀ। ਵੇ ਜੀਵੀਂ ਮਰ ਜਾ ਵਿਓ ਖਾ ਕੇ, ਤੇਰੇ ਵਸੇ ਨਾ
ਤੀਵੀਂ ਮਰ ਜਾ ਵਿਓ ਖਾ ਕੇ, ਤੇਰੇ ਵਸੇ ਨਾ ਤੀਵੀਂ ਮਰ ਜਾ ਵਿਓ ਖਾ ਕੇ, ਤੇਰੇ ਵਸੇ ਨਾ ਤੀਵੀਂ ਮਰ ਜਾ ਵਿਓ ਖਾ ਕੇ।
ਹੋ ਬੋਲੀ ਸੁਣ ਕੇ ਟੁੱਟਿਆ ਹੌਸਲਾ, ਫਿਰ ਗਈ ਕਾਲਜੇ ਡੋਈ, ਆਪ ਹੁਦਰੀਆਂ ਕਰਦੀ ਗੱਲਾਂ ਵਰਜੇ ਨਾ ਤੈਨੂੰ ਹੋ ਮਾਂ ਪਿਓ ਦੀ ਤੈਂ ਇੱਜ਼ਤ ਗਾਲਤੀ, ਪੈਲ ਪਲੋਠੀ ਹੋਈ, ਝੂਠੀਆਂ ਗੱਲਾਂ ਦੇ ਲਾਵੇਂ ਪੈਰ ਤੂੰ।
ਕੋਈ।
ਹੋ ਤੈਨੂੰ ਮਿਲੇ ਨਾ ਢੋਈ, ਘਰ ਦੇ ਮਾਲਕ ਨੂੰ ਤੂੰ ਕੀ ਸਮਝਦੀ ਕੋਈ।
ਕਰਦੇ ਮਾਲਕ ਨੂੰ ਤੂੰ ਕੀ ਸਮਝਦੀ ਕੋਈ, ਕਰਦੇ ਮਾਲਕ ਨੂੰ ਤੂੰ ਕੀ ਸਮਝਦੀ ਕੋਈ, ਕਰਦੇ ਮਾਲਕ ਨੂੰ।
ਵੇ ਵੱਡਿਆਂ ਘਰਾਂ ਦੇ ਜੰਮੀ ਜਾਈ, ਗਲ ਵਿੱਚ ਰੱਖਾਂ ਜੰਜੀਰੀ, ਤੇਰੇ ਵਰਗੇ ਮੇਰੇ ਬਾਪ ਨੇ ਰੱਖੇ ਚੋਬਰਾ ਵੇ ਤਿੰਨ ਸੌ ਵਿੱਘੇ ਧਰਤੀ ਸਾਡੇ ਲੱਗਦੀ ਸਾਰੇ ਜੀਰੀ, ਤੇਰੇ ਵਰਗੇ ਨੂੰ ਮੈਂ ਨੀ ਰਲਾਉਂਦੀ
ਸ਼ੀਰੀ। ਸੀਰੀ ਤੇਰੇ
ਵਰਗੇ ਨੂੰ ਮੈਂ ਨੀ ਰਲਾਉਂਦੀ ਸੀਰੀ, ਤੇਰੇ ਵਰਗੇ ਨੂੰ ਸੀਰੀ, ਤੇਰੇ ਵਰਗੇ ਨੂੰ।
ਓ ਮੈਂ ਨੀ ਰਲਾਉਂਦੀ
ਓ ਮਾਲੀ ਕਹਿੰਦਾ ਸੁਣਨੀ ਨੇ ਤੋ ਇਹ ਗੱਲ ਤੇਰੀ ਮਾੜੀ, ਹੀਰ ਜੱਟੀ ਨੇ ਰੱਖਿਆ ਰਾਂਝਾ ਘਰੇ ਰਲਾ ਕੇ ਪਾਲੀ।
ਹੂੰ।
ਉਹਨੂੰ ਸੱਚੀ ਦਾ ਬਾਗੀ ਆ ਗਿਆ, ਮਿਲ ਗਏ ਹਾਣ ਨੂੰ ਹਾਣੀ, ਲੇਲਾ ਮਜਨੂੰ ਹੋ ਗਏ ਇਕੱਠੇ ਆਸ਼ਿਕ ਹੋ ਪਾਣੀ ਲਿਆ ਮੈਂ ਤੇਰੇ ਨੱਕੇ ਵੜ ਦੂੰ, ਲਾ ਦੂੰ ਕਣਕ ਨੂੰ ਪਾਣੀ, ਅੰਨੀਏ ਅਕਲ ਦੀਏ ਤੈਂ ਨਾ ਰਮਜ ਪਛਾਣੀ।
ਪਸਾਣੀ। ਅੰਨੀਏ ਅਕਲ ਦੀਏ ਤੈਂ ਨਾ ਰਮਜ ਪਛਾਣੀ, ਅੰਨੀਏ ਅਕਲ ਦੀਏ ਬਈ ਤੈਂ ਨਾ ਰਮਜ ਪਛਾਣੀ, ਅਕਲ ਦੀਏ।
ਵੇ ਤੂੰ ਕੀ ਮੇਰੇ ਨਾਲ ਚੌਦਾਂ ਚੌਬਰਾ, ਚੱਕ ਦੂੰ ਤੇਰਾ ਪੜਦਾ, ਦਾਰੂ ਪੀ ਕੇ ਲੜਦਾ ਰੂੜੀਆਂ, ਮਣ ਮਣ ਲਾਉਣਾ ਵਰਗੇ ਨੂੰ ਸਾਕ ਕੋਈ ਨੀ
ਜਰਦਾ। ਕਰਦਾ ਤੇਰੇ ਵਰਗੇ ਨੂੰ, ਸਾਕ ਕੋਈ ਨਹੀਂ ਕਰਦਾ ਤੇਰੇ ਵਰਗੇ ਨੂੰ, ਬਈ ਸਾਕ ਕੋਈ ਨਹੀਂ ਕਰਦਾ ਤੇਰੇ ਵਰਗੇ ਨੂੰ।
ਉਹ ਗੱਲ ਤੇਰੀ ਦਾ ਗੁੱਸਾ ਨਹੀਂ ਕਰਦਾ, ਗੱਲਾਂ ਤੇਰੀਆਂ ਸਹਿ ਜੂੰ, ਚਾਲੀ ਵਿੱਘੇ ਭੋਏ ਸਾਡੇ ਹਾਰ ਗਲੇ ਨੂੰ ਉਹ ਦੋ ਜੱਟਾਂ ਦੇ ਹਲ ਨੇ ਵਗਦੇ, ਘਰੇ ਕਮਾਈ ਰਹਿ ਜੂ, ਇੱਕ ਵਿੱਘੇ ਦਾ ਬੇੜਾ ਮੇਲਣੇ ਨਿੰਮ ਵਿਚਾਲੇ ਕਹਿ ਜੂ ਮੈਂ ਪੁੱਤ ਬੀਬੋ ਦਾ, ਤੈਨੂੰ ਵਿਆਹ ਕੇ
ਲੈ ਦੂੰ। ਇਹ ਲੈ ਜੂ ਮੈਂ ਪੁੱਤ ਬੀਬੋ ਦਾ, ਤੈਨੂੰ ਵਿਆਹ ਕੇ ਲੈ ਜੂ ਮੈਂ ਪੁੱਤ ਬੀਬੋ ਦਾ, ਬਈ ਤੈਨੂੰ ਵਿਆਹ ਕੇ ਲੈ ਜੂ ਪੁੱਤ ਬੀਬੋ ਦਾ।